ਮੈਂ ਵੀ ਜਾ ਰਹੀ ਹਾਂ ਤੇ ਤੁਸੀਂ ਵੀ ਸਭ ਨੇ ਜਾਣਾ ਉੱਨੀ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ jantar mantar delhi. ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ, ਸੁਖਵਿੰਦਰ ਕੌਰ ਗਰੇਵਾਲ ਵੱਲੋਂ। ਉੱਨੀ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ jantar mantar ਸਾਰੇ ਸਾਡੇ ਭਰਾਵਾਂ ਦੇ ਹੱਕ ਵਿੱਚ ਇਕੱਠ ਹੋ ਹੋਣ ਜਾ ਰਿਹਾ ਹੈ, ਤਾਂ ਤੁਸੀਂ ਮੈਂ ਵੀ ਜਾ ਰਹੀ ਹਾਂ ਤੇ ਤੁਸੀਂ ਵੀ ਸਭ ਨੇ ਜਾਣਾ ਉੱਨੀ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ jantar mantar delhi ਸਵੇਰੇ ਦਸ ਵਜੇ, ਕਿਉਂਕਿ ਅੱਜ ਨਾਅਰਾ ਲੱਗ ਰਿਹਾ ਹੈ ਮਰਦ ਬਚਾਓ ਤੇ ਦੇਸ਼ ਬਚਾਓ। ਪਹਿਲਾਂ ਸੀਗਾ ਕਿ ਬੇਟੀ ਬਚਾਓ ਬੇਟੀ ਪੜ੍ਹਾਓ, ਤੇ ਇਹ ਨਾਅਰਾ ਜਿਹੜਾ ਹੈ ਅੱਜ ਮਰਦ ਬਚਾਓ ਤੇ ਦੇਸ਼ ਬਚਾਓ ਦਾ ਕੁਝ ਤੇ ਕਾਰਨ ਹੈ। ਬੇਵਜ੍ਹਾ ਸਾਡੇ ਜਿਹੜੇ ਵੀਰ ਹੈ ਉਹ ਬੇਗੁਨਾਹ ਜਿਹੜੇ ਹੈਗੇ ਆ ਉਹ ਚੱਕੀ ਵਿੱਚ ਪਿਸ ਰਹੇ ਨੇ ਦੁੱਖ ਦੀ, ਕਿਉਂਕਿ ਉਹਨਾਂ ਦੇ ਉੱਤੇ ਕਈ ਵਾਰੀ ਜ਼ੁਲਮ ਹੁੰਦੇ ਨੇ। ਸਾਰੇ ਤੇ ਕਾਨੂੰਨ ਜਿਹੜੇ ਨੇ ਇੱਕ ਔਰਤਾਂ ਵਾਸਤੇ ਕੀਤੇ ਗਏ ਨੇ ਤੇ ਇੱਕ ਮਰਦਾਂ ਵਾਸਤੇ ਵੀ ਕਮਿਸ਼ਨ ਚਾਹੀਦਾ, ਜਿਵੇਂ ਕਿ ਔਰਤਾਂ ਵਾਸਤੇ ਹੈ women commission. ਤੇ ਇਸ ਨੂੰ ਮੁੱਖ ਰੱਖਦੇ ਹੋਏ ਅੱਜ ਕੱਲ੍ਹ ਦੇ ਹਾਲਾਤ ਦੇਖਦੇ ਹੋਏ ਇਸ ਨੂੰ ਆਪਾਂ ਸੁਧਾਰਨ ਦੀ ਕੋਸ਼ਿਸ਼ ਕਰੀਏ, ਕਿਉਂਕਿ ਸਮਾਜ ਵਿੱਚ ਇਹ ਬਹੁਤ ਬੜੀ ਕੁਰੀਤੀ ਹੋ ਰਹੀ ਆ। ਕੁਛ ਤੇ ਕਾਰਨ ਹੈ ਕਿਉਂ ਇਹਦੇ ਵਿੱਚ ਬਹੁਤ ਸਾਰੇ ਬਹੁਤ ਸਾਰੀਆਂ ਸਟੇਟਾਂ ਦੇ ਵਿੱਚ ਪਤਾ ਨਹੀਂ ਚਾਲੀ ਐਨ ਜੀ ਓਜ਼ ਆਈਆਂ ਨੇ ਅੱਗੇ ਸਾਡੇ ਵੀਰਾਂ ਦੇ, ਸਾਡੇ ਮਰਦਾਂ ਦੇ ਦੁੱਖ ਸੁਣਨ ਲਈ। ਤੇ ਤੁਸੀਂ ਸਾਰਿਆਂ ਨੇ ਇਸ ਨੂੰ ਮਿਸ ਨਹੀਂ ਕਰਨਾ। ਉੱਨੀ ਅਪ੍ਰੈਲ jantar mantar, ਇਹ ਨਾਅਰਾ ਜਿਹੜਾ ਆ ਇਹ ਸਾਰੇ ਸਮਾਜ ਦੇ ਵਿੱਚ ਜਾਣਾ ਚਾਹੀਦਾ। ਕੁਛ ਤੇ ਹੈ, ਕਿਉਂਕਿ ਜੇ ਜੋ ਕਿ ਮੇਰਾ ਵੀ ਦਿਲ ਕੀਤਾ ਹੈ ਬੋਲਣ, ਹਰ ਔਰਤ ਦਾ ਦਿਲ ਕਰ ਰਿਹਾ ਬੋਲਣ ਨੂੰ, ਹਰ ਵੀਰ ਦਾ ਦਿਲ ਕਰ ਰਿਹਾ ਹੈ, ਹਰ ਮਾਂ ਦਾ ਦਿਲ ਕਰ ਰਿਹਾ। ਕੁਛ ਤੇ ਹਵਾਵਾਂ ਵਿੱਚ ਗਲਤ ਹੋ ਰਿਹਾ, ਇਹ ਸਾਨੂੰ ਹਵਾਵਾਂ ਹੀ ਦੱਸ ਦਿੰਦੀਆਂ। ਕਈ ਵਾਰੀ ਕੋਈ ਗੱਲ ਕਿਸੇ ਨੇ ਮੂੰਹੋਂ ਬੋਲੀ ਨਹੀਂ ਹੁੰਦੀ, ਸਾਨੂੰ ਕੁਦਰਤ ਵੱਲੋਂ ਹੀ ਮਨ ਵਿੱਚ ਆ ਜਾਂਦੀਆਂ ਕਿ ਇਹ ਕੁਛ ਗਲਤ ਹੋ ਰਿਹਾ। ਤੇ ਸਾਡੇ ਵੀਰ ਦੇ ਹੱਕਾਂ ਵਿੱਚ ਅਸੀਂ ਸਾਰੇ ਇਕੱਠੇ ਹੋਵਾਂਗੇ, ਸਾਰੇ ਜਿੰਨੀਆਂ ਵੀ ਭੈਣਾਂ ਤੇ ਸਾਡੇ ਵੀਰ ਹੈ ਸਾਰੇ jantar mantar ਉੱਨੀ ਅਪ੍ਰੈਲ ਭੁੱਲਣਾ ਨਹੀਂ, ਦੋ ਹਜ਼ਾਰ ਪੱਚੀ ਉੱਨੀ ਅਪ੍ਰੈਲ ਸਾਡੇ ਵੀਰਾਂ ਦੇ ਹੱਕ ਵਿੱਚ।
ਕਮਿਸ਼ਨ ਬਣਨਾ ਚਾਹੀਦਾ, ਕਿਉਂਕਿ ਔਰਤਾਂ ਨੂੰ ਇੰਨੇ ਹੱਕ ਮਿਲ ਚੁੱਕੇ ਨੇ ਕਿ ਕਈ ਵਾਰੀ ਉਹਦਾ ਉਹ ਗਲਤ ਯੂਜ਼ ਕਰਦੀਆਂ ਨੇ ਉਹਨਾਂ ਨੂੰ। ਅਤੇ ਅਸੀਂ ਵੀਰਾਂ ਦੇ ਹੱਕ ਵਿੱਚ ਬਰਾਬਰ ਦੇ, ਜਦੋਂ ਕਹਿੰਦੇ ਕਿ ਔਰਤ ਮਰਦ ਦੇ ਬਰਾਬਰ ਆ, ਮਰਦ ਔਰਤ ਦੇ ਬਰਾਬਰ ਆ ਅਤੇ ਬਰਾਬਰ ਕੰਮ ਕਰਦੇ ਨੇ, ਪਰ ਲੇਕਿਨ ਹੱਕ ਵੀ ਬਰਾਬਰ ਹੋਣੇ ਚਾਹੀਦੇ ਆ। ਸਾਡੇ ਵੀਰਾਂ ਦੇ, ਸਾਡੇ ਮਰਦਾਂ ਦੇ ਹੱਕ ਵੀ ਬਰਾਬਰ ਹੋਣੇ ਚਾਹੀਦੇ ਨੇ। ਅਤੇ ਬਹੁਤੀਆਂ ਨਾ ਗੱਲਾਂ ਕਰਦੀ ਹੋਈ ਅਤੇ ਬਸ ਇੰਨਾ ਹੀ ਆ ਕਿ ਪ ਸੋਰੀ ਉੱਨੀ ਅਪ੍ਰੈਲ ਦੋ ਹਜ਼ਾਰ ਪੱਚੀ, ਉੱਨੀ ਅਪ੍ਰੈਲ ਨੂੰ ਭੁੱਲਣਾ ਨਹੀਂ। ਉੱਨੀ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਹੁੰਮ ਹੁਮਾ ਕੇ ਤੁਸੀਂ ਦਿੱਲੀ jantar mantar ਦੀ ਜਗ੍ਹਾ 'ਤੇ ਪਹੁੰਚਣਾ, ਜਿੱਥੇ ਕਿ ਅਸੀਂ ਸਾਰੀਆਂ ਆਪਣੀਆਂ ਭੈਣਾਂ ਅਤੇ ਸਾਰੇ ਭਰਾ ਉੱਥੇ ਪਹੁੰਚ ਰਹੇ ਨੇ। ਤੁਸੀਂ ਉਹਦੇ ਵਿੱਚ ਸ਼ਾਮਲ ਹੋ ਕੇ ਸਾਡੇ ਸਮਾਜ ਨੂੰ ਆਪਾਂ ਇੱਕ ਨਵਾਂ ਖੁਸ਼ਹਾਲ ਸਮਾਜ ਬਣਾ ਸਕਦੇ ਹਾਂ। ਸਤਿ ਸ਼੍ਰੀ ਅਕਾਲ ਜੀ।